ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਅਤੇ ਨਵਾਜੀ ਹੋਈ ਗੁਰੂ ਰੂਪ ਗੁਰੂ ਖਾਲਸਾ, ਆਪ ਸਭ ਮਾਈ ਭਾਈ ਸਤਿਗੁਰਾਂ ਦੇ ਪਿਆਰ ਸਤਿਕਾਰ ਦੇ ਵਿੱਚ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਤੇ ਵਿਸ਼ਵਾਸ ਬਣਾ ਕੇ, ਪ੍ਰੇਮ ਬਣਾ ਕੇ, ਸ਼ਰਧਾ ਬਣਾ ਕੇ ਅੰਮ੍ਰਿਤ ਵੇਲੇ ਦੀਆਂ ਸਤਿਗੁਰਾਂ ਦੇ ਦਰ ਘਰ ਦੀਆਂ ਹਾਜ਼ਰੀਆਂ ਭਰ ਕੇ ਤੇ ਨਾਲ ਨਾਲ ਗੁਰੂ ਘਰ ਦੀ ਸੇਵਾ ਕਰਕੇ ਬੇਅੰਤ ਗੁਰਸਿੱਖ ਸੰਗਤਾਂ ਲਾਹੇ ਪ੍ਰਾਪਤ ਕਰਦੀਆਂ ਨੇ। ਵੱਡਿਆਂ ਭਾਗਾਂ ਦੀ ਨਿਸ਼ਾਨੀ ਮੰਨੀ ਜਾਂਦੀ ਹੈ ਜਦੋਂ ਮਨੁੱਖ ਸੰਗਤ ਵਿੱਚ ਆਉਣਾ ਸ਼ੁਰੂ ਕਰਦਾ ਹੈ, ਗੁਰੂ ਦਰਬਾਰ ਦੀਆਂ ਹਾਜ਼ਰੀਆਂ ਭਰਨੀਆਂ ਸ਼ੁਰੂ ਕਰ ਦਿੰਦਾ ਹੈ, ਸੇਵਾ ਚਾਅ ਨਾਲ ਕਰਦਾ ਹੈ, ਭਾਵਨਾ ਨਾਲ ਕਰਦਾ ਹੈ, ਸਿਮਰਨ ਕਰਦਾ ਹੈ, ਸਿਮਰਨ ਬਾਰੇ ਮਨ ਵਿੱਚ ਚਾਅ ਪੈਦਾ ਹੁੰਦਾ ਹੈ। ਸਤਿਗੁਰੂ ਕਹਿੰਦੇ ਇਹ ਭਾਗ ਜਾਗੇ ਦੀ ਨਿਸ਼ਾਨੀ ਹੁੰਦੀ ਹੈ ਜਦੋਂ ਮਨੁੱਖ ਦਾ ਕੋਈ ਨੇਕ ਚੰਗਾ ਕਰਮ ਜਾਗਦਾ ਹੈ। ਫਿਰ ਪੱਖ ਦੋਨੋਂ ਨੇ, ਚੰਗਾ ਪੱਖ ਵੀ ਹੈ, ਮਾੜਾ ਪੱਖ ਵੀ ਹੈ। ਜਦੋਂ ਮਨੁੱਖ ਗੁਰਮੁਖਾਂ ਦੀ, ਰੱਬ ਦੇ ਪਿਆਰਿਆਂ ਦੀ, ਸਾਧੂਆਂ ਸੰਤਾਂ ਦੀ, ਭਗਤਾਂ ਦੀ, ਗੁਰਬਾਣੀ ਦੇ ਨਾਲ ਜੁੜਿਆਂ ਦੀ ਨਿੰਦਿਆ ਕਰਨ ਲੱਗ ਜਾਵੇ, ਦੁਨੀਆ ਭਰ ਦਾ ਕੂੜ ਉਹਨਾਂ ਦੇ ਬਾਰੇ ਤੋਲੇ, ਸੰਗਤ ਵਿੱਚ ਆਉਣ ਨੂੰ ਮਨ ਨਹੀਂ ਕਰਦਾ, ਬਾਣੀ ਸੁਣਨ ਨੂੰ ਮਨ ਨਹੀਂ ਕਰਦਾ, ਸਤਿਗੁਰੂ ਕਹਿੰਦੇ ਫਿਰ ਤੇਰਾ ਕੋਈ ਜ਼ਿੰਦਗੀ ਦਾ ਕੀਤਾ ਹੋਇਆ ਮਾੜਾ ਕਰਮ ਅੱਗੇ ਆ ਗਿਆ। ਮਾੜਾ ਕਰਮ ਤੈਨੂੰ ਗੁਰਬਾਣੀ ਚੰਗੀ ਨਹੀਂ ਲੱਗਣ ਦਿੰਦਾ, ਮਾੜਾ ਕਰਮ ਤੇਰਾ ਮਨ ਨਹੀਂ ਕਰਨ ਦਿੰਦਾ ਕਿ ਚੱਲ ਸੰਗਤ ਵਿੱਚ ਚੱਲੀਏ। ਪਰ ਸੰਗਤ ਵਿੱਚ ਜਿਨ੍ਹਾਂ ਦੇ ਭਾਗ ਜਾਗਦੇ ਨੇ, ਕੋਈ ਕਰਮ ਪੁੰਗਰਦਾ, ਕੋਈ ਠੰਗੋਰ ਮਾਰਦਾ ਕਰਮ, ਕੋਈ ਨੇਕ ਕਰਮ, ਫੇਰ ਮਨ ਕਰਦਾ, ਸਾਡਾ ਚਿੱਤ ਕਰਦਾ, ਫਿਰ ਸੰਗਤ ਵਿੱਚ ਆਈਏ, ਬਹੀਏ ਸੰਗਤ ਵਿੱਚ, ਸਤਿਗੁਰਾਂ ਦੀ ਵਡਿਆਈ, ਮਾਲਕ ਦੀ ਵਡਿਆਈ, ਕਿਸੇ ਮਨੁੱਖ ਦੀ ਵਡਿਆਈ ਨਹੀਂ ਹੈ, ਸੱਚੇ ਪਾਤਸ਼ਾਹ ਦੀ ਵਡਿਆਈ।
ਸਤਿਗੁਰੂ ਜੀ ਗੁਰਬਾਣੀ ਵਿੱਚ ਸੰਗਤ ਹੀ ਉਸੇ ਨੂੰ ਦੱਸਦੇ ਨੇ ਜਿਹੜੀ ਸੰਗਤ ਵਿੱਚ ਸਤਿਗੁਰਾਂ ਦੀ ਵਡਿਆਈ ਹੋਵੇ, ਜਿਹੜੀ ਸੰਗਤ ਵਿੱਚ ਮਾਲਕ ਦੇ ਗੁਣ ਗਾਏ ਜਾਣ। ਅਸਲ ਵਿੱਚ ਸੰਗਤ ਹੈ ਹੀ ਉਹੀ ਹੈ ਜਿੱਥੇ ਦੁਨੀਆ ਦੀ ਨਿੰਦਿਆ, ਦੁਨੀਆ ਬਾਰੇ ਕੂੜ ਪ੍ਰਚਾਰ, ਸਤਿਗੁਰੂ ਉਹਨੂੰ ਸੰਗਤ ਨਹੀਂ ਮੰਨਦੇ। ਅਸੀਂ ਬੇਸ਼ੱਕ ਕਹੀਂ ਜਾਈਏ। ਸੱਚੇ ਪਾਤਸ਼ਾਹ ਤੇ ਕਹਿੰਦੇ ਸਤ ਸੰਗਤ ਕੈਸੀ ਜਾਣੀਐ। ਹੁਣ ਇਹ ਸ਼ਬਦ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਨੇ। ਕਹਿੰਦੇ ਸੰਗਤ ਕਿਹਨੂੰ ਕਹੀਏ, ਸੰਗਤ ਕਿੱਦਾਂ ਦੀ ਹੋਵੇ? ਜਿੱਥੇ ਏਕੋ ਨਾਮ ਵਖਾਣੀਐ, ਜਿੱਥੇ ਕੇਵਲ ਤੇ ਕੇਵਲ ਸਤਿਗੁਰਾਂ ਦੇ ਨਾਮ ਦੀ ਵਡਿਆਈ ਹੋਵੇ, ਨਾਮ ਦੀ ਸੋਭਾ ਹੋਵੇ, ਨਾਮ ਦੀ ਵਡਿਆਈ ਹੋਵੇ। ਸੱਚੇ ਪਾਤਸ਼ਾਹ ਜੀ ਤੇ ਕਹਿੰਦੇ ਸੰਗਤ ਹੀ ਉਹ ਹੈ, ਸਤ ਸੰਗਤ ਉਹ ਹੈ। ਸਤ ਸੰਗਤ ਕਿਸੇ ਇਕੱਠ ਦਾ ਨਾਂ ਨਹੀਂ ਹੈ, ਕਿਸੇ ਬੜੇ ਵੱਡੇ ਸਮੂਹ ਇਕੱਠ ਦਾ ਨਾਂ ਸਤ ਸੰਗਤ ਨਹੀਂ ਹੈ। ਸਤ ਸੰਗਤ ਉਹ ਹੈ ਜਿੱਥੇ ਸੱਤ ਦੀ ਵਿਚਾਰ ਕੀਤੀ ਜਾਂਦੀ ਹੈ। ਸੱਤ ਕੀ ਹੈ? ਪਰਮਾਤਮਾ, ਉਹਦਾ ਨਾਮ ਸੱਤ ਹੈ, ਉਹਨੂੰ ਸਤ ਸੰਗਤ ਕਿਹਾ ਗਿਆ। ਜਿੱਥੇ ਏਕੋ ਨਾਮ ਵਖਾਣੇ, ਏਕੋ ਨਾਮ ਹੁਕਮ ਹੈ, ਗੁਰ ਸਤਿਗੁਰ ਦੀਆ ਬੁਝਾਏ ਜੀਉ। ਜਦੋਂ ਪ੍ਰੇਮ ਨਾਲ ਬਾਣੀ ਨੂੰ ਸਮਝਾਂਗੇ, ਪੜ੍ਹਾਂਗੇ, ਫਿਰ ਸਾਨੂੰ ਸਮਝ ਪੈਣੀ ਹੈ ਸਤ ਸੰਗਤ ਕੀ ਹੈ। ਸਾਡਾ ਮਨ ਜਦੋਂ ਗੁਰੂ ਦੀ ਹਜ਼ੂਰੀ ਵਿੱਚ ਬਹਿ ਕੇ ਸੱਤ ਦਾ ਸੰਗ ਕਰੇ, ਸੱਤ ਦਾ ਸੰਗ, ਸੱਤ ਭਾਵ ਪਰਮਾਤਮਾ, ਉਹਦਾ ਸੰਗ ਕਰੇ, ਸਾਡਾ ਮਨ ਮਹਿਸੂਸ ਕਰੇ ਕਿ ਭਾਈ ਗੁਰੂ ਦਰਬਾਰ ਵਿੱਚ ਬੈਠਿਆ ਮੈਂ ਤੇ ਸਤਿਗੁਰਾਂ ਦੇ ਕੋਲ ਬੈਠਾ, ਮੈਂ ਤੇ ਮਹਿਸੂਸ ਤੇ ਕਰੇ ਨਾ। ਤੇਰਾ ਮਨ ਜਿੱਥੇ ਆਇਆ ਉੱਥੇ ਮਹਿਸੂਸ ਕਰੇ, ਉਦਾਂ ਦਾ ਵਾਯੂ ਮੰਡਲ ਹੈ, ਉਦਾਂ ਦੀ ਵਾਈਬ੍ਰੇਸ਼ਨ ਹੈ, ਉਦਾਂ ਦਾ ਵਾਤਾਵਰਣ ਹੈ, ਉਹਨੂੰ ਮਹਿਸੂਸ ਕਰੇ। ਫਿਰ ਅੱਜ ਤੇਰੇ ਅੰਦਰ ਭਾਵਨਾ ਬਣੇ ਉਦਾਂ ਦੀ, ਮਹਿਸੂਸ ਕਰੇ। ਜਦੋਂ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਕੋਲ ਬੈਠਾ, ਮੈਂ ਸੱਚੇ ਸਤਿਗੁਰਾਂ ਕੋਲ ਬੈਠਾ, ਮੈਂ ਪੂਰੇ ਗੁਰੂ ਕੋਲ ਬੈਠਾ। ਇਹਨੂੰ ਫਿਰ ਆਪਾਂ ਪੜ੍ਹਦੇ ਹਾਂ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਮ। ਉਹਨਾਂ ਦਾ ਨਾਂ ਵੀ ਪੂਰਾ ਹੈ, ਵੀ ਪੂਰੇ ਨੇ। ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਪੂਰਾ ਜੇ ਤੈਨੂੰ ਮਿਲ ਜਾਵੇ ਫਿਰ ਗੁਣ ਵੀ ਪੂਰੇ ਦੇ ਗਾਉਣੇ ਨੇ, ਅਧੂਰੇ ਦੇ ਗੁਣ ਨਹੀਂ ਗਾਉਣੇ। ਪੂਰੇ ਗੁਰ ਕਾ ਸੁਣ ਉਪਦੇਸ਼। ਫਿਰ ਅੱਗੇ ਅਸ਼ਟਪਦੀ ਵਿੱਚ ਉਹੀ ਗੱਲ ਕਰਦੇ ਨੇ। 8 ਪਦਿਆਂ ਦੇ ਸ਼ਬਦ ਨੂੰ ਅਸ਼ਟਪਦੀ ਕਹਿੰਦੇ ਨੇ।
ਜਿਹੜੇ ਸ਼ਬਦ ਦੇ 8 ਪਦੇ ਹੋਣ ਉਹਨੂੰ ਅਸ਼ਟਪਦੀ ਕਹਿੰਦੇ ਆਪਾਂ। ਹੁਣ ਸੁਖਮਨੀ ਸਾਹਿਬ ਦੀਆਂ ਅਸ਼ਟਪਦੀਆਂ ਨੇ, ਹੁਣ 24 ਅਸ਼ਟਪਦੀਆਂ, 24 ਸ਼ਲੋਕ ਨੇ ਸੁਖਮਨੀ ਸਾਹਿਬ ਦੇ। ਵਿਦਵਾਨਾਂ ਨੇ ਤੇ ਇੱਥੇ ਤੱਕ ਵੀ ਅਲੱਥਾ ਕਰ ਲਿਆ, ਅੱਖਰ ਵੀ ਕਹਿੰਦੇ 24,000 ਬਣਦੇ ਨੇ ਸ੍ਰੀ ਸੁਖਮਨੀ ਸਾਹਿਬ ਦੇ। ਮਨੁੱਖ ਦੇ ਦਿਨ ਰਾਤ ਦੇ ਸਵਾਸ ਕਿੰਨੇ ਨੇ? 24,000 ਮੈਕਸੀਮਮ ਆ, ਮੋਟਾ ਜਿਹਾ ਅੰਦਾਜ਼ਾ 24,000 ਤੇ ਘੱਟੋ ਘੱਟ ਲੈਂਦਾ ਹੀ ਲੈਂਦਾ ਮਨੁੱਖ ਸਵਾਸ ਦਿਨ ਅਤੇ ਰਾਤ ਦੇ 8 ਪਹਿਰਾਂ ਵਿੱਚ। ਹਾਂ, ਕੋਈ ਜ਼ੋਰ ਦਾ ਕੰਮ ਕਰਦਾ ਉਹਨੂੰ ਵੱਧ ਆ ਜਾਂਦੇ ਨੇ, ਕਿਸੇ ਨੇ ਕਹੀ ਚਲਾਉਣੀ ਹੈ, ਕੋਈ ਜ਼ੋਰ ਦਾ ਕੰਮ ਕਰਨਾ ਉਹਦੇ ਵੱਧ ਆ ਜਾਂਦੇ ਨੇ। ਹੁਣ ਨੋਰਮਲ ਹੈ ਜਿਹੜਾ, ਕੋਈ ਨੋਰਮਲ, ਕੋਈ ਜ਼ਿਆਦਾ ਜ਼ੋਰ ਦਾ ਕੰਮ ਨਹੀਂ, ਨੋਰਮਲ ਬੰਦੇ ਨੂੰ ਵੀ 24,000 ਤੇ ਘੱਟੋ ਘੱਟ ਆ ਹੀ ਜਾਂਦੇ ਨੇ। ਇੱਕ ਪਾਠ 24 ਘੰਟਿਆਂ 'ਚ ਸੁਖਮਨੀ ਸਾਹਿਬ ਦਾ ਸੁਣ ਲੈ, ਜੇ ਕਰ ਸਕਦਾ ਤਾਂ ਇੱਕ ਪਾਠ ਕਰ ਲੈ, ਵੱਧ ਜਿੰਨਾ ਮਰਜ਼ੀ ਹੋ ਜੇ, ਘੱਟੋ ਘੱਟ। ਲੈ ਕਹਿੰਦੇ ਸਤਿਗੁਰਾਂ ਨੇ ਇੰਨਾ ਸੌਖਾ ਢੰਗ ਦੱਸਤਾ, ਤੇਰੇ 24,000 ਸਵਾਸ ਸਫਲ ਹੋ ਜਾਣਗੇ ਦਿਨ ਤੇ ਰਾਤ ਦੇ। ਇੰਨਾ ਸੌਖਾ ਢੰਗ ਤੈਨੂੰ ਪ੍ਰੇਮ ਦੇ ਨਾਲ ਇੱਕ ਪਾਠ ਕਰ ਲੈ। ਚਲੋ ਸਪੀਕਰ 'ਚ ਤੇ ਵੱਧ ਸਮਾਂ ਲੱਗਦਾ, ਜੇ ਆਪਾਂ ਗੁਪਤ ਕਰੀਏ ਫਿਰ ਤੇ ਥੋੜੇ ਸਮੇਂ 'ਚ ਹੋ ਜੂ ਇੱਕ ਪਾਠ ਦੇ, ਪੌਣਾ ਘੰਟਾ, ਚਲੋ ਵੱਧ ਤੋਂ ਵੱਧ 1 ਘੰਟਾ। ਜਿਹੜਿਆਂ ਦਾ ਅਭਿਆਸ ਆ ਉਹ ਤੇ ਜਲਦੀ ਕਰ ਲੈਂਦੇ ਨੇ, ਜਿਨ੍ਹਾਂ ਨੂੰ ਸਰਲ ਹੋਇਆ ਪਾਠ ਸੁਖਮਨੀ ਸਾਹਿਬ ਦਾ। ਰਹੋ ਵਿਚਾਰ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ, ਆਪਾਂ ਜਿਨ੍ਹਾਂ ਦਾ ਇਤਿਹਾਸ ਹਰ ਰੋਜ਼ ਸਰਵਣ ਕਰਦੇ ਹਾਂ। ਹੁਣ ਬਾਬੇ ਬਕਾਲੇ ਦੀ ਧਰਤੀ ਤੇ ਆ ਗਏ। ਇੱਕ ਮਿਹਰ ਨਾਂ ਦੇ ਗੁਰਮੁਖ ਪਿਆਰੇ ਦਾ ਮਕਾਨ ਲੈ ਲਿਆ। ਮਿਹਰ ਨਾਂ ਇਤਿਹਾਸ ਵਿੱਚ ਆਉਂਦਾ, ਮਿਹਰ ਨਾਂ ਦਾ ਗੁਰਮੁਖ ਪਿਆਰਾ ਮਕਾਨ ਲੈ ਲਿਆ। ਇਤਿਹਾਸਕਾਰਾਂ ਨੇ ਇਹ ਵੀ ਦੱਸਿਆ, ਉਸੇ ਮਕਾਨ ਦੇ ਵਿੱਚ ਬਾਬੇ ਬਕਾਲੇ ਦੀ ਧਰਤੀ ਇੱਕ ਭੋਰਾ ਬਣਾ ਲਿਆ ਸਤਿਗੁਰਾਂ ਨੇ, ਭੋਰਾ। ਪਿਛਲੇ ਸਮਿਆਂ ਦੇ ਵਿੱਚ, ਚਲੋ ਅੱਜ ਤੇ ਸਮਾਂ ਕੁਝ ਹੋਰ ਹੈ, ਸਾਧੂ ਸੰਤ ਮਹਾਤਮਾ ਜਿਹੜੇ ਹੁੰਦੇ ਉਹ ਭੋਰਾ ਬਣਾ ਲਿਆ ਕਰਦੇ ਸੀ। ਭੋਰਾ ਜਿੱਥੇ ਕੋਈ ਦੁਨੀਆ ਦੇ ਲੋਕ ਉਹਨਾਂ ਨੂੰ ਜ਼ਿਆਦਾ ਕੋਈ ਗੱਲਬਾਤ ਨਾ ਹੋਵੇ, ਉਹਨਾਂ ਨੂੰ ਬੁਲਾਉਣ ਨਾ ਜ਼ਿਆਦਾ ਤੰਗ ਨਾ ਕਰਨ, ਭੋਰੇ ਬਣਾ ਕੇ ਫਿਰ ਉਹ ਬੰਦਗੀ ਕਰਦੇ ਸੀ, ਤਪੱਸਿਆ ਕਰਦੇ।
ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਨੇ ਭੋਰਾ ਬਣਾ ਲਿਆ। ਜਿੰਨਾ ਕੁ ਸਮਾਂ ਕੰਮ ਧੰਦੇ ਦਾ ਉਹ ਕੰਮ ਕਰਕੇ ਵਾਧੂ ਸਮਾਂ ਜਿਹੜਾ ਬਚਦਾ ਉਹ ਸਮਾਂ ਬੰਦਗੀ ਕਰਕੇ, ਸਿਮਰਨ ਕਰਕੇ ਹੀ ਆਪਣਾ ਸਫਲ ਕਰਦੇ ਸੀ, ਅਜਾਈ ਨਹੀਂ ਗਵਾਉਂਦੇ ਸੀ। ਉਹ ਪਤਾ ਸੀ ਇੱਕ ਇੱਕ ਦਿਨ, ਇੱਕ ਇੱਕ ਮਿੰਟ, ਘੰਟਾ ਬੜੇ ਕੀਮਤੀ ਨੇ, ਬੜੇ ਕੀਮਤੀ ਨੇ। ਜਿਹੜਾ ਦਿਨ, ਜਿਹੜਾ ਸਾਡੀ ਜ਼ਿੰਦਗੀ ਵਿੱਚੋਂ ਸਮਾਂ ਲੰਘ ਗਿਆ, ਸਾਨੂੰ ਦੁਬਾਰਾ ਮਿਲਣ ਵਾਲਾ ਨਹੀਂ ਹੈ ਉਹ। ਜਿਹੜਾ ਦਿਨ, ਜਿਹੜਾ ਮਹੀਨਾ, ਸਾਲ ਸਾਡੀ ਜ਼ਿੰਦਗੀ ਚੋਂ ਲੰਘ ਗਿਆ, ਦੁਬਾਰਾ ਥੋੜ੍ਹੀ ਆਉਣਾ। ਲੰਘ ਗਿਆ ਤੇ ਲੰਘ ਗਿਆ। ਕਦਰ ਕਰਦੇ ਸੀ ਸਤਿਗੁਰੂ ਸਮੇਂ ਦੀ, ਵਕਤ ਦੀ, ਸਵਾਸਾਂ ਦੀ ਕਦਰ ਕਰਦੇ ਸੀ। ਇੱਕ ਇੱਕ ਸਵਾਸ ਬੰਦਗੀ ਕਰਕੇ ਸਫਲ ਕਰਦੇ ਸੀ। ਫਿਰ ਹੋਰ ਗ੍ਰਸਤੀ ਜੀਵਨ ਨੂੰ ਵੱਡਾ ਉੱਚ ਅਧਿਕਾਰ ਦਿੰਦੇ ਸੀ। ਜਿਹੜੇ ਉਹਨਾਂ ਕੋਲ ਆਲੇ ਦੁਆਲੇ ਦੀ ਸੰਗਤ ਆ ਜਾਂਦੀ ਸੀ, ਕਿਉਂਕਿ ਪਤਾ ਲੱਗ ਜਾਂਦਾ ਕਿ ਗੁਰਮੁਖ ਪਿਆਰਾ ਇਹ ਕੋਈ ਰੱਬ ਦੀ ਬੰਦਗੀ ਕਰਦਾ, ਪਤਾ ਲੱਗ ਜਾਂਦਾ ਆਲੇ ਦੁਆਲੇ। ਉਹਨਾਂ ਦੇ ਲੋਕ ਉਹਦੇ ਕੋਲ ਆਉਣੇ ਸ਼ੁਰੂ ਹੋ ਜਾਂਦੇ ਨੇ, ਜਿੱਦਾਂ ਦੇ ਮਨੁੱਖ ਦਾ ਕੋਈ ਕਾਰ ਵਿਹਾਰ ਹੈ। ਹੁਣ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਜੀਵਨ ਹੈ ਉੱਚਾ ਸੁੱਚਾ, ਕਿਰਤ ਵਿਰਤ ਵੀ ਕਰਦੇ ਨੇ ਆਪਣਾ, ਚਲੋ ਜਿੰਨਾ ਕੰਮ ਧੰਦਾ ਉਹ ਵੀ ਕਰਦੇ ਨੇ, ਵਾਧੂ ਸਮਾਂ ਮਾਲਕ ਦੀ ਯਾਦ ਵਿੱਚ। ਆਲੇ ਦੁਆਲੇ ਦੇ ਸੰਗਤ ਇਕੱਠੀ ਹੋਣ ਲੱਗ ਗਈ। ਕਿਸੇ ਤੋਂ ਪੈਸਾ, ਕੋਈ ਪਦਾਰਥ, ਵਸਤੂ ਲੈਣੀ ਨਹੀਂ, ਧੱਕੇ ਨਾਲ ਕਈ ਵਾਰ ਕੋਈ ਦੇ ਜਾਂਦੇ, ਸੱਚੇ ਸਤਿਗੁਰੂ ਉਹ ਲੋੜਵੰਦਾਂ ਵਿੱਚ ਹੀ ਵੰਡ ਦਿੰਦੇ ਸੀਗੇ। ਲੋੜਵੰਦਾਂ ਵਿੱਚ ਸਾਰੇ ਤਰ੍ਹਾਂ ਦੇ ਉਹਨਾਂ ਕੋਲ ਆਉਂਦੇ ਸੀ। ਜਿਹੜੇ ਲੋੜਵੰਦ ਆਉਂਦੇ, ਕੋਈ ਵਸਤੂ ਦੇ ਗਿਆ, ਪਦਾਰਥ ਦੇ ਗਿਆ, ਮਹਾਰਾਜ ਉਹਨਾਂ ਕੋਲ ਕੋਈ ਲੋੜਵੰਦ ਪਰਿਵਾਰ ਆਇਆ, ਲੈ ਭਾਈ ਤੂੰ ਆਪਣੇ ਬੱਚਿਆਂ 'ਚ ਵਰਤਾ ਦੇ, ਲੈ ਭਾਈ ਤੂੰ ਆਪਣੇ ਘਰੇ ਲੈ ਜਾ। ਇੱਦਾਂ ਦਾ ਸੁਭਾਅ ਸੀ। ਕਿਤੇ ਨਹੀਂ ਇਤਿਹਾਸ ਵਿੱਚ ਪੜ੍ਹ ਲਿਓ ਤੁਸੀਂ, ਕਿਤੇ ਨਹੀਂ ਕਿਹਾ ਪਰਿਵਾਰ ਛੱਡ ਕੇ, ਬੱਚੇ ਛੱਡ ਕੇ ਜੰਗਲਾਂ 'ਚ ਚਲੇ ਜਾਇਓ, ਪਹਾੜਾਂ 'ਚ ਚਲੇ ਜਾਇਓ, ਕਿਤੇ ਨਹੀਂ ਆਉਂਦਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਤਿਹਾਸ ਵਿੱਚ। ਸਤਿਗੁਰੂ ਕਹਿੰਦੇ ਗ੍ਰਸਤੀ ਤੇ ਸਭ ਤੋਂ ਵਧੀਆ ਗ੍ਰਸਤੀ। ਗ੍ਰਸਤੀ ਆਪਣਾ ਪਰਿਵਾਰ ਪਾਲਦਾ, ਆਪ ਕੰਮ ਕਰਦਾ, ਕਿਸੇ ਤੇ ਭਾਰ ਨਹੀਂ ਬਣਦਾ। ਗ੍ਰਸਤੀ ਦੇ ਘਰੋਂ ਤੇ ਕਿੰਨੇ ਘਰ ਪਲਦੇ ਨੇ, ਗ੍ਰਸਤੀ ਦੇ ਘਰੋਂ ਕਿੰਨਿਆਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇ। ਆ ਹੁਣ ਜੇ ਨਗਰਾਂ 'ਚ ਖੇਤੀ ਪੱਤੀ ਹੁੰਦੀ ਹੈ, ਜੇ 4 ਮਣ ਕਿਸੇ ਦੇ ਘਰ ਦਾਣੇ ਨੇ, ਕਿੰਨਿਆਂ ਦਾ ਕੰਮ ਸਰ ਜਾਂਦਾ ਫਿਰ ਉਹਦੇ ਨਾਲ, ਕਿੰਨਿਆਂ ਦੇ ਘਰ ਚੱਲਦੇ ਨੇ, ਕਿੰਨਿਆਂ ਦੀਆਂ ਲੋੜਾਂ ਪੂਰੀਆਂ ਹੁੰਦੀਆਂ ਨੇਗੀਆਂ।
ਗ੍ਰਸਤੀ ਨੂੰ ਤਾਂ ਮਹਾਰਾਜ ਨੇ ਉੱਤਮ ਮੰਨਿਆ, ਗ੍ਰਸਤੀ ਬੰਦੇ ਨੂੰ ਤੇ ਕਦੇ ਨਹੀਂ ਕਿਹਾ ਵਿਆਹ ਨਾ ਕਰਾਓ, ਸ਼ਾਦੀ ਨਾ ਕਰਾਓ, ਬੱਚੇ ਨਾ ਹੋਣ। ਸਤਿਗੁਰੂ ਕਹਿੰਦੇ ਹੋਣੇ ਚਾਹੀਦੇ ਨੇ। ਉਹਨੂੰ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਕੀ ਨੇ ਪਤਾ ਲੱਗਦੀਆਂ ਨੇ। ਸਤਿਗੁਰੂ ਆਪ ਪਰਿਵਾਰ ਵਾਲੇ ਸੀਗੇ, ਆਪ ਬੱਚਿਆਂ ਵਾਲੇ ਨੇ। ਦਸੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਪੜ੍ਹੋ। ਚਲੋ ਅੱਠਵੇਂ ਪਾਤਸ਼ਾਹੀ ਤੇ ਉਮਰੇ ਬਚਪਨ ਦੇ ਵਿੱਚ ਸੀ, ਉਹਨਾਂ ਦੀ ਤੇ ਉਮਰੇ ਬੜੀ ਥੋੜੀ ਸੀ ਅੱਠਵੇਂ ਪਾਤਸ਼ਾਹ ਦੀ ਤਾਂ। ਬਾਕੀ ਸਾਰੇ ਗੁਰੂ ਸਾਹਿਬਾਨ ਪਰਿਵਾਰ ਵਾਲੇ ਸੀ ਭਾਈ। ਭਗਤਾਂ ਦਾ ਜੀਵਨ ਪੜ੍ਹੋ, 15 ਭਗਤ ਗੁਰਸਿੱਖਾਂ ਦਾ ਜੀਵਨ ਪੜ੍ਹਾਂਗੇ ਫਿਰ ਪਤਾ ਲੱਗਦਾ ਜਦੋਂ ਇਤਿਹਾਸ ਵਾਚਦੇ ਆਪਾਂ, ਸਮਾਂ ਲੰਘਦਾ ਜਾਂਦਾ ਹੈ। ਤੇਗ ਬਹਾਦਰ ਪਾਤਸ਼ਾਹ ਸਿਮਰਨ ਕਰਦੇ ਨੇ, ਬੰਦਗੀ ਕਰਦੇ ਨੇ ਤੇ ਨਾਲ ਨਾਲ ਆਪਣਾ ਕਾਰ ਵਿਹਾਰ ਵੀ, ਕਿਰਤ ਬਿਰਤ ਵੀ ਜੋ ਹੈ। ਜੇ ਬਾਬਾ ਨਾਨਕ ਖੇਤੀ ਕਰ ਸਕਦਾ ਹੈ, ਹਲ ਵਾਹ ਕੇ ਸਾਨੂੰ ਉਪਦੇਸ਼ ਦਿੰਦਾ ਹੈ, ਫਿਰ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਵੀ ਆਪਣਾ ਜਿੰਨਾ ਕੁ ਕਾਰ ਵਿਹਾਰ ਹੈ ਉਹ ਕਰਦੇ ਨੇ। ਮਨ ਵਿੱਚ ਕੋਈ ਕਿਸੇ ਪ੍ਰਕਾਰ ਦੀ ਫੁਰਨੇ ਨਹੀਂ ਹਨ ਕਿ ਮੈਨੂੰ ਆਹ ਮਿਲੇ ਨਾ ਹੋਵੇ। ਸਮਾਂ ਲੰਘਦਾ ਜਾਂਦਾ ਹੈ। ਇਧਰਲੇ ਪਾਸੇ ਦਿੱਲੀ ਦੇ ਵਿੱਚ ਬਾਲਾ ਪ੍ਰੀਤਮ ਅੱਠਵੇਂ ਪਾਤਸ਼ਾਹ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੇ ਸਭ ਦੁੱਖ ਜਾਏ। ਜਿਨ੍ਹਾਂ ਨੂੰ ਤੱਕ ਕੇ ਦਰਸ਼ਨ ਕਰਕੇ ਹੀ ਦੁੱਖਾਂ ਦਾ ਨਾਸ਼ ਹੁੰਦਾ ਹੈ। ਐਡੀ ਵਡਿਆਈ ਹੈ ਧੰਨ ਗੁਰੂ ਹਰਿਕ੍ਰਿਸ਼ਨ ਮਹਾਰਾਜ ਦੀ, ਬਾਲਾ ਪ੍ਰੀਤਮ ਦੀ। ਕਿਤੇ ਜਾ ਕੇ ਵੇਖਿਓ ਤੁਸੀਂ ਬੰਗਲਾ ਸਾਹਿਬ, ਭਾਵਨਾ ਵਾਲਿਆਂ ਦੀਆਂ ਲਾਈਨਾਂ ਨਹੀਂ ਟੁੱਟਦੀਆਂ ਦਰਸ਼ਨ ਕਰਨ ਵੇਲੇ। ਸੇਵਾ ਕਰਨ ਵਾਲਿਆਂ ਦੀ ਕੋਈ ਵਾਰੀ ਨਹੀਂ ਪੈਂਦੀ, ਸਤ ਸੰਗਤ ਕਰਨ ਵਾਲਿਆਂ ਦੀ ਕੋਈ ਵਾਰੀ ਨਹੀਂ ਪੈਂਦੀ। ਜਿਨ੍ਹਾਂ ਨੂੰ ਪਤਾ ਹੈ ਬਾਲਾ ਪ੍ਰੀਤਮ ਦੇ ਦਰ ਆ ਕੇ ਦੁੱਖ ਕੱਟੇ ਜਾਂਦੇ ਨੇ ਜ਼ਿੰਦਗੀ ਦੇ। ਜਿਸ ਡਿਠੇ ਸਭ ਦੁੱਖ ਜਾਏ, ਸਭ ਦੁੱਖ ਕਹਿਤਾ ਸਤਿਗੁਰਾਂ ਨੇ। ਇਹ ਤੇ ਅਰਦਾਸ ਦੀਆਂ ਪੰਕਤੀਆਂ ਨੇ, ਆਪਾਂ ਨੂੰ ਸਭ ਨੂੰ ਯਾਦ ਨੇ। ਜਿਨ੍ਹਾਂ ਜਿਨ੍ਹਾਂ ਨੇ ਕਹਿੰਦੇ ਹਰਿ ਕ੍ਰਿਸ਼ਨ ਮਹਾਰਾਜ ਦੇ ਦਰਸ਼ਨ ਕਰ ਲਏ, ਦੁੱਖ ਕੱਟੇ ਗਏ ਭਾਈ ਜ਼ਿੰਦਗੀ ਦੇ ਉਹਨਾਂ ਦੇ। ਹੈਜੇ ਦੀ ਬਿਮਾਰੀ ਫੈਲ ਗਈ ਸੀ, ਹੈਜੇ ਦੀ, ਦਿੱਲੀ ਦੇ ਵਿੱਚ। ਸਤਿਗੁਰਾਂ ਨੂੰ ਲੈ ਕੇ ਗਏ, ਸਤਿਗੁਰੂ ਕਰੋ ਕਿਰਪਾ। ਉਹ ਧਵੱਚੇ ਹੀ ਬਣਿਆ ਹੋਇਆ ਸੀ ਜਿੱਥੇ ਅੱਜ ਬੰਗਲਾ ਸਾਹਿਬ ਗੁਰੂ ਘਰ ਬਣਿਆ।
ਬਾਲਾ ਪ੍ਰੀਤਮ ਨੇ ਆਪਣੇ ਮੁਬਾਰਕ ਪੂਜਣ ਯੋਗ ਚਰਨ ਪਾਤੇ ਸਤਿਗੁਰਾਂ ਨੇ, ਉੱਥੇ ਪਵਿੱਤਰ ਹੋ ਗਏ। ਉਹ ਧਵੱਚੇ ਦਾ ਜਿਹੜਾ ਜਲ ਸੀਗਾ, ਚਰਨ ਗੰਗਾ ਜੀ ਨੂੰ ਆਪਾਂ ਕਹਿੰਦੇ ਆ, ਸਤਿਗੁਰਾਂ ਦੇ ਮੁਬਾਰਕਬਾਦ ਚਰਨ ਪੈ ਗਏ। ਉਸੇ ਜਲ ਨਾਲ ਕਿਸੇ ਨੇ ਛਕ ਲਿਆ, ਕਿਸੇ ਨੇ ਆਪਣੇ ਸਰੀਰ ਤੇ ਛਿੱਟਾ ਮਾਰ ਲਿਆ। ਕਿੰਨਿਆਂ ਦੇ ਦੁੱਖ ਕੱਟੇ ਗਏ, ਰੋਗ ਕੱਟੇ ਗਏ। ਪਰ ਸਤਿਗੁਰੂ ਦੂਜਿਆਂ ਨੂੰ ਦੁੱਖ ਕੱਟ ਕੇ ਸੁੱਖ ਪਹੁੰਚਾ ਕੇ ਦੁੱਖ ਆਪਣੇ ਤੇ ਲੈ ਲੈਂਦੇ ਨੇ। ਕੱਲ ਵੀ ਸੁਣਿਆ ਸੀ, ਉਹ ਮੋਹਨ ਨੂੰ ਤੇ ਜਿਉਂਦਾ ਕਰਤਾ ਬਾਬਾ ਅਟਲ ਜੀ ਨੇ ਆਪਣਾ ਸਰੀਰ ਤਿਆਗਤਾ ਉਹਦੀ ਜਗ੍ਹਾ ਤੇ, ਆਪਣਾ ਆਪ ਤਿਆਗਤਾ। ਦੂਜਿਆਂ ਨੂੰ ਸੁੱਖ ਪਹੁੰਚਾਉਂਦੇ ਨੇ, ਆਪ ਦੁੱਖ ਕੱਟ ਲੈਂਦੇ ਨੇ, ਦੁੱਖ ਕੱਟਦੇ ਨੇ, ਆਪ ਦੁੱਖ ਕੱਟਦੇ ਨੇ। ਆ ਸਰੰਗੀ ਦੀਆਂ ਤਾਰਾਂ ਹੁੰਦੀਆਂ ਨੇ, ਸਰੰਗੀ ਜਿਹੜਾ ਬੜਾ ਮਿੱਠਾ ਸਾਜ਼ ਹੈ ਨਾ ਸਰੰਗੀ, ਉਹਦੀ ਆਵਾਜ਼ ਕਿੰਨੀ ਮਿੱਠੀ ਹੈ, ਹਰ ਇੱਕ ਦੇ ਹਿਰਦੇ ਨੂੰ ਮੋਹ ਲੈਂਦੀ ਹੈ, ਇੰਨੀ ਮਿੱਠੀ ਧੁਨ ਹੈ ਉਹਦੀ। ਪਰ ਕਦੇ ਇਹ ਪਤਾ ਕਰਿਆ ਉਹਦੀ ਆਵਾਜ਼ ਇੰਨੀ ਮਿੱਠੀ ਕਿਉਂ ਹੈ? ਉਹ ਜਦੋਂ ਇੱਕ ਬੱਕਰੇ ਦੀਆਂ ਆਂਦਰਾਂ ਕੱਢ ਕੇ, ਬੱਕਰੇ ਦੀਆਂ ਬਰੀਕ ਬਰੀਕ ਆਂਦਰਾਂ ਦੇ ਉਹ ਤਾਰਾਂ ਬਣਦੀਆਂ ਨੇ, ਸੁਰਾਂ ਬਣਦੀਆਂ ਨੇ, ਫੇਰ ਕਿਤੇ ਉਹਦੇ ਵਿੱਚੋਂ ਜਾ ਕੇ ਮਿੱਠੀ ਆਵਾਜ਼ ਨਿਕਲਦੀ ਹੈ। ਆ ਜਿਹੜੇ ਅਸੀਂ ਨਗਾਰੇ ਵੱਜਦੇ ਨੇ, ਢੋਲਕਾਂ ਤਬਲੇ ਵੱਜਦੇ ਨੇ, ਇਹ ਫਿਰ ਪਸ਼ੂਆਂ ਦੀ ਖੱਲ ਦੀ ਬਣਦੇ ਨੇ ਨਾ, ਬੱਕਰੇ ਦੀ ਖੱਲ ਦੀ। ਕਿਸੇ ਨੇ ਆਪਣੀ ਖੱਲ ਲਹਾ ਲਈ, ਉਹ ਖੱਲ ਵਿੱਚੋਂ ਇੰਨੇ ਤਰਾਸ਼ਣ ਵਾਲੇ ਨੇ ਤਰਾਸ਼ ਤਰਾਸ਼ ਕੇ ਐਡੀਆਂ ਆਵਾਜ਼ਾਂ ਨਿਕਲੀਆਂ, ਉਹ ਸਾਨੂੰ ਰਸ ਆਉਣਾ ਸ਼ੁਰੂ ਹੋ ਗਿਆ ਸਾਨੂੰ। ਪਰ ਉਹਦੇ ਪਿੱਛੇ ਕਿਸੇ ਨੇ ਦੁੱਖ ਵੀ ਤੇ ਝੱਲਿਆ ਨਾ, ਕਿਸੇ ਨੂੰ ਤਕਲੀਫ ਵੀ ਹੋਈ ਆ, ਕਿਸੇ ਦੀਆਂ ਆਂਦਰਾਂ ਦੀਆਂ ਸੁਰਾਂ ਬਣਦੀਆਂ, ਤਾਰਾਂ ਬਣਦੀਆਂ, ਸੌਖੀ ਗੱਲ ਥੋੜੀ ਆ ਨਾ। ਫੇਰ ਕਿਤੇ ਜਾ ਕੇ ਉਹਦੇ ਵਿੱਚੋਂ ਆਵਾਜ਼ ਨਿਕਲੀ ਹੈ, ਆਂਦਰਾਂ ਦੀਆਂ ਸੁਰਾਂ ਬਣੀਆਂ ਫਿਰ ਉਹਦੇ ਵਿੱਚ। ਕਿਸੇ ਦੀ ਖੱਲ ਲਈ ਪਹਿਲਾਂ, ਖੱਲ ਲੈ ਕੇ ਫਿਰ ਕਿਸੇ ਲੱਕੜ ਤੇ ਮੜੀ ਗਈ ਖੱਲ, ਫੇਰ ਉਹਦੇ ਵਿੱਚੋਂ ਤਾਲ ਪੈਦਾ ਹੋਇਆ, ਤਾਲ, ਜਿਹੜੇ ਤਾਲ ਤੇ ਦੁਨੀਆ ਝੂਮਦੀ ਹੈ, ਫਿਰ ਦੁਨੀਆ ਮਸਤ ਹੁੰਦੀ ਹੈ ਉਹ ਤਾਲ ਜਦੋਂ ਵੱਜਦਾ ਹੈ। ਪਰ ਹੈ ਕਿਸੇ ਪਸ਼ੂ ਦੀ ਖੱਲ ਹੈ, ਪਰ ਕਿਸੇ ਨੇ ਦੁੱਖ ਕੱਟਿਆ, ਸਾਨੂੰ ਫੇਰ ਆਨੰਦ ਦਿੱਤਾ। ਮੈਂ ਜਿਹੜੀ ਗੱਲ ਕਰ ਰਿਹਾ, ਇਸੇ ਤਰ੍ਹਾਂ ਦਿੱਲੀ ਦੇ ਕਿੰਨੇ ਲੋਕਾਈ ਸੀ, ਕਿੰਨਿਆਂ ਨੂੰ ਸਤਿਗੁਰਾਂ ਨੇ ਰੋਗਾਂ ਤੋਂ ਰਹਿਤ ਕੀਤਾ।
ਦੁੱਖ ਕੱਟੇ, ਦੁੱਖ ਦੂਰ ਹੋ ਗਏ, ਪਰ ਉਹ ਚੇਚਕ ਦੀ ਬਿਮਾਰੀ ਆਪਣੇ ਸਿਰ ਲੈ ਲਈ ਸਤਿਗੁਰਾਂ ਨੇ, ਆਪਣੇ ਸਿਰ ਲੈ ਲਈ ਉਹ ਬਿਮਾਰੀ ਸਤਿਗੁਰਾਂ ਦੇ ਸਰੀਰ ਨੂੰ। ਜਿਵੇਂ ਹੁਣ ਕੋਈ ਵਾਇਰਲ ਚੱਲਦਾ ਆ, ਹੁਣ ਆਹ ਦਿਨਾਂ ਵਿੱਚ ਇੱਕ ਬੁਖਾਰ ਜਿਹੜਾ ਫੈਲਿਆ ਹੋਇਆ, ਉਹ ਬੰਦੇ ਨੂੰ ਤੁਰਨੋਂ ਹੀ ਬੰਦ ਕਰ ਦਿੰਦਾ। ਜਿਹੜਾ ਹੁਣ ਬੁਖਾਰ ਹੁੰਦਾ, ਉਹ ਪਹਿਲਾਂ ਹੀ ਗੋਡੇ ਦੁਖਦੇ ਨੇ ਬੰਦੇ ਦੇ, ਜੋੜਾਂ 'ਚ ਦਰਦ ਹੁੰਦਾ ਜਿਹੜਾ ਬੁਖਾਰ ਹੁਣ ਕਿਸੇ ਨੂੰ ਚੜ੍ਹਦਾ। ਐਡਾ ਭੈੜਾ ਉਹ ਹਰ ਇੱਕ ਜਿਹੜੇ ਮਨੁੱਖ ਨੂੰ ਕਈ ਕਈ ਦਿਨ ਫਿਰ ਉਹ ਠੀਕ ਨਹੀਂ ਆਉਂਦਾ। ਵਾਇਰਲ ਨੇ, ਸਮੇਂ ਸਮੇਂ ਤੇ ਵਾਇਰਲ ਹੁੰਦੇ ਨੇ। ਉਦੋਂ ਫਿਰ ਬਿਮਾਰੀ ਫੈਲੀ ਸੀ ਜਦੋਂ ਬਾਲਾ ਪ੍ਰੀਤਮ ਦਿੱਲੀ ਵਿੱਚ ਗਏ ਸੀ, ਉਹ ਵਾਇਰਲ ਫੈਲ ਗਿਆ। ਹੁਣ ਸਰੀਰ ਤੇ ਸਰੀਰ ਆ, ਚਾਹੇ ਕਿਸੇ ਗੁਰੂ ਦਾ, ਪੀਰ ਦਾ, ਭਗਤ ਦਾ, ਜਿਹਦਾ ਮਰਜ਼ੀ ਹੈ। ਹੁਣ ਸਤਿਗੁਰਾਂ ਨੇ ਆਪਣਾ ਅਖੀਰਲਾ ਸਮਾਂ ਵੇਖਿਆ, ਨੇੜੇ ਆ ਹੁਣ ਇਹ ਰੋਗ ਹੈ ਜ਼ਿਆਦਾ। ਹਾਲਾਂਕਿ ਸਾਰੀਆਂ ਗੱਲਾਂ ਦੇ ਵਿੱਚ ਸਮਰੱਥ ਹੁੰਦੇ ਨੇ, ਪਰ ਰੱਬ ਦੇ ਸ਼ਰੀਕ ਨਹੀਂ ਬਣਦੇ। ਕੱਲ੍ਹ ਵੀ ਆਪਾਂ ਨੇ ਸੁਣਿਆ ਸੀਗਾ, ਉਹ ਆਪਣੇ ਤੇ ਕਿਸੇ ਦੇ ਦੁੱਖ ਆਪਣੇ ਸਿਰ ਲੈ ਲੈਂਦੇ ਨੇ, ਰੱਬ ਦੇ ਪਿਆਰੇ ਆਪਣੇ ਸਿਰ ਕਸ਼ਟ ਲੈ ਲੈਂਦੇ ਨੇ, ਕਿਸੇ ਨੂੰ ਕਸ਼ਟ ਨਹੀਂ ਦਿੰਦੇ। ਉਹ ਆਪਣੇ ਸਿਰ ਲੈ ਲੈਂਦੇ ਨੇ ਲੁਕਾਈ ਦੇ ਦੁੱਖ। ਫਿਰ ਕਹਿੰਦੇ ਸੰਗਤ ਨੂੰ ਪਤਾ ਲੱਗ ਗਿਆ ਸਤਿਗੁਰਾਂ ਨੂੰ ਜਿਹੜਾ ਬਿਮਾਰੀ ਹੈ, ਰੋਗ ਹੈ, ਬਹੁਤ ਜ਼ਿਆਦਾ ਵੱਧ ਗਿਆ। ਫਿਰ ਹੁਣ ਸਤਿਗੁਰੂ ਤੁਹਾਡੇ ਤੋਂ ਬਾਅਦ ਇਹ ਗੱਦੀ ਦਾ ਵਾਰਸ ਕੌਣ ਬਣੇਗਾ? ਤੁਹਾਡੇ ਤੋਂ ਬਾਅਦ ਇਹ ਗੱਦੀ ਦੀ ਵਾਂਗ ਡੋਰ ਕੌਣ ਸੰਭਾਲੇਗਾ? ਮਹਾਰਾਜ ਇਦਾਂ ਤੇ ਦੁਬਿਧਾ ਵਿੱਚ ਪੈ ਜਾਣਾ। ਤੁਹਾਡੇ ਤੋਂ ਪਹਿਲਾਂ ਜਿੰਨੇ ਗੁਰੂ ਸਾਹਿਬਾਨ ਹੋਏ, ਉਹ ਆਪਣੇ ਪੰਜ ਭੂਤਕ ਸਰੀਰ ਵਿੱਚ ਰਹਿੰਦਿਆਂ ਰਹਿੰਦਿਆਂ ਕਿਸੇ ਨਾ ਕਿਸੇ ਦੀ ਡਿਊਟੀ ਲਾ ਕੇ ਜਾਂਦੇ ਸੀ, ਕਿਸੇ ਨੂੰ ਅੱਗੇ ਗੁਰਤਾ ਗੱਦੀ ਦੇ ਵਾਰਸ ਬਣਾ ਕੇ ਜਾਂਦੇ ਸੀ। ਸਤਿਗੁਰੂ ਤੁਸੀਂ ਫਿਰ ਕੋਈ ਅੱਗੇ ਬਣਾਇਆ ਨਹੀਂ ਕੋਈ ਵਾਲੀ ਵਾਰਸ ਗੱਦੀ ਦਾ। ਬਾਲਾ ਪ੍ਰੀਤਮ ਕਹਿੰਦੇ 5 ਪੈਸੇ ਲਿਆਓ, ਨਰੇਲ ਹੱਥ ਵਿੱਚ ਫੜਿਆ ਸਤਿਗੁਰਾਂ ਨੇ, ਕਿਉਂਕਿ ਪਹਿਲੇ ਗੁਰੂ ਸਾਹਿਬਾਨਾਂ ਜਦੋਂ ਗੱਦੀ ਦਾ ਤਿਲਕ ਲਾਉਂਦੇ ਫਿਰ 5 ਪੈਸੇ ਨਾਰੀਅਲ ਰੱਖ ਕੇ ਪਰਿਕਰਮਾ ਹੁੰਦੀਆਂ, ਮੱਥਾ ਟੇਕਿਆ ਜਾਂਦਾ। ਫਿਰ ਸੰਗਤ ਨੂੰ ਕਿਹਾ ਜਾਂਦਾ, ਭਾਈ ਅੱਜ ਤੋਂ ਬਾਅਦ ਧੰਨ ਗੁਰੂ ਨਾਨਕ ਦੀ ਗੱਦੀ ਦੇ ਵਾਰਸ ਜੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ, ਉਹ ਕਹਿੰਦੇ ਭਾਈ ਹਰਗੋਬਿੰਦ ਪਾਤਸ਼ਾਹ ਵਾਰਸ ਨੇ।
ਹਰਗੋਬਿੰਦ ਪਾਤਸ਼ਾਹ ਤੋਂ ਬਾਅਦ ਭਾਈ ਹੁਣ ਹਰ ਰਾਏ ਪਾਤਸ਼ਾਹ ਵਾਰਸ ਨੇ। ਹਰ ਰਾਏ ਤੋਂ ਬਾਅਦ ਆਈ ਭਾਈ ਹੁਣ ਆ ਬਾਲਾ ਪ੍ਰੀਤਮ ਹਰ ਕ੍ਰਿਸ਼ਨ ਗੱਦੀ ਦੇ ਵਾਰਸ ਨੇ, ਧੰਨ ਗੁਰੂ ਨਾਨਕ ਦੀ ਗੱਦੀ ਦੇ। ਸਤਿਗੁਰੂ ਤੁਸੀਂ ਨਹੀਂ ਕਿਸੇ ਨੂੰ ਫਿਰ ਗੱਦੀ ਦਿੱਤੀ। ਕਹਿੰਦੇ ਹੁਣ ਸਮਾਂ ਨੇੜੇ ਹੈ, ਹੁਣ ਸਾਡਾ ਅਖੀਰਲਾ। ਬਸ ਇੱਕੋ ਹੀ ਸ਼ਬਦ ਕਹੇ ਸਤਿਗੁਰਾਂ ਨੇ, ਬਾਬਾ ਬਸੇ ਵਿੱਚ ਬਕਾਲੇ। ਬਕਾਲੇ ਵੱਲ ਹੱਥ ਕਰਤਾ। ਕਹਿੰਦੇ ਬਾਬਾ ਤੇ ਫਿਰ ਹੁਣ ਜਿਹੜਾ ਅਗਲੇ ਗੱਦੀ ਦੇ ਵਾਰਸ ਨੇ ਉਹ ਬਕਾਲੇ ਦੀ ਧਰਤੀ ਤੇ ਨੇ। ਹੁਣ ਰਮਜ ਮਾਰਤੀ ਹਰ ਕ੍ਰਿਸ਼ਨ ਮਹਾਰਾਜ ਨੇ। ਭਾਵ ਕੀ ਹੈ, ਬਾਬੇ ਲੱਗਦੇ ਸੀਗੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਹਰ ਕ੍ਰਿਸ਼ਨ ਮਹਾਰਾਜ ਦੇ ਬਾਬੇ ਲੱਗਦੇ ਸੀਗੇ। ਹੁਣ ਦੁਨਿਆਵੀ ਰਿਸ਼ਤੇਦਾਰੀ ਵਿੱਚ ਬਾਬੇ ਲੱਗਦੇ ਨੇ। ਕਹਿ ਦਿੱਤਾ ਸੰਗਤਾਂ ਨੂੰ, ਭਾਈ ਸੰਗਤ ਜੀ, ਬਾਬਾ ਤੇ ਬਕਾਲੇ ਵਿੱਚ ਆ, ਫਿਰ ਜਿਹੜੇ ਹੁਣ ਅਗਲੀ ਧੰਨ ਗੁਰੂ ਨਾਨਕ ਦੀ ਗੱਦੀ ਦੀ ਬਾਂਗ ਡੋਰ ਸੰਭਾਲਣੀ ਹੈ ਉਹ ਬਕਾਲੇ ਨੇ। ਹੁਣ ਬਕਾਲੇ ਦੇ ਉੱਤੇ ਆਲੇ ਦੁਆਲੇ ਦੇ ਲੋਕਾਂ ਨੂੰ ਪਤਾ ਲੱਗ ਗਿਆ। ਹੁਣ ਹਰਕ੍ਰਿਸ਼ਨ ਮਹਾਰਾਜ ਨੇ ਕਿਹੜਾ ਨਾਂ ਲਿਆ ਕਿਸੇ ਦਾ, ਸਿੱਧਾ ਤੇ ਕਿਹਾ ਨਹੀਂ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਗੱਦੀ ਦੇ ਵਾਰਸ ਨੇ। ਹੁਣ ਇਸੇ ਗੱਲ ਦਾ ਬੜਿਆਂ ਨੇ ਦਾਅ ਲਾਉਣਾ ਸ਼ੁਰੂ ਕਰਤਾ। 22 ਮੰਜੀਆਂ ਤੁਸੀਂ ਜਾਣਦੇ ਹੋ ਫਿਰ ਬਕਾਲੇ ਦੀ ਧਰਤੀ ਤੇ ਲੱਗੀਆਂ ਸੀ, 22 ਮੰਜੀਆਂ ਬਕਾਲੇ ਦੀ ਧਰਤੀ ਤੇ ਲੱਗੀਆਂ। ਫਿਰ ਕਿਵੇਂ ਸਤਿਗੁਰੂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਗੱਦੀ ਦੇ ਵਾਰਸ ਬਣਦੇ ਨੇ, ਕਿਵੇਂ ਉਹ 22 ਮੰਜੀਆਂ ਲਾਉਂਦੇ ਨੇਗੇ ਤੇ ਕਿਵੇਂ ਫਿਰ ਉਹਨਾਂ ਦੀ ਪਰਖ।